ਸਟਾਰਟ। ਸਖ਼ਤ ਗਰਮੀ ਦੇ ਦਿਨਾਂ ਵਿੱਚ ਲੰਮੇ ਸਮੇਂ ਤੋਂ ਹੋ ਰਹੀਆਂ ਲੋਕ ਸਭਾ ਚੋਣਾਂ ਦੌਰਾਨ ਪੰਜਵਾਂ ਪੜਾਅ ਵੀ ਮੁਕੰਮਲ ਹੋ ਗਿਆ ਹੈ ਡੰਡੀ। ਇਸ ਨਾਲ ਤੇਈ ਰਾਜਾਂ ਅਤੇ ਕੇਂਦਰ ਸ਼ਾਸਤ ਪ੍ਰਦੇਸ਼ਾਂ ਨੂੰ ਮਿਲਾ ਕੇ ਚਾਰ ਸੌ ਅਠਾਈ ਸੀਟਾਂ ਉੱਤੇ ਚੋਣਾਂ ਦਾ ਕੰਮ ਮੁਕੰਮਲ ਹੋ ਗਿਆ ਹੈ ਡੰਡੀ। ਹੁਣ ਛੇਵਾਂ ਅਤੇ ਸੱਤਵਾਂ ਪੜਾਅ ਬਾਕੀ ਹੈ ਡੰਡੀ। ਇੱਕ ਜੂਨ ਤੱਕ ਵੋਟਾਂ ਪਾਉਣ ਦਾ ਕੰਮ ਮੁਕੰਮਲ ਹੋ ਜਾਏਗਾ ਅਤੇ ਚਾਰ ਜੂਨ ਨੂੰ ਨਤੀਜੇ ਸਾਹਮਣੇ ਆਉਣ ਲੱਗਣਗੇ ਡੰਡੀ। ਸੋਮਵਾਰ ਨੂੰ ਛੇ ਰਾਜਾਂ ਅਤੇ ਦੋ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੀਆਂ ਉਣੰਜਾ ਸੀਟਾਂ ਉੱਤੇ ਵੋਟਾਂ ਪਈਆਂ ਹਨ, ਜਿਨ੍ਹਾਂ ਵਿੱਚ ਲੱਦਾਖ ਅਤੇ ਜੰਮੂ ਕਸ਼ਮੀਰ ਦੀ ਇੱਕ ਇੱਕ ਸੀਟ ਵੀ ਸ਼ਾਮਲ ਹੈ ਡੰਡੀ। ਉੱਤਰ ਪ੍ਰਦੇਸ਼, ਓਡੀਸ਼ਾ, ਪੱਛਮੀ ਬੰਗਾਲ, ਮਹਾਰਾਸ਼ਟਰ ਆਦਿ ਰਾਜਾਂ ਵਿੱਚ ਇਸ ਵਾਰ ਵੀ ਵੋਟ ਪ੍ਰਤੀਸ਼ਤਤਾ ਪਿਛਲੇ ਪੜਾਵਾਂ ਦੇ ਨੇੜੇ-ਤੇੜੇ ਹੀ ਰਹੀ ਹੈ ਡੰਡੀ। ਇਸ ਵਾਰ ਦੀਆਂ ਚੋਣਾਂ ਵਿੱਚ ਕੁਝ ਸੀਟਾਂ ਉੱਤੇ ਸਿਆਸੀ ਹਲਕਿਆਂ ਦੀ ਵਧੇਰੇ ਦਿਲਚਸਪੀ ਵਿਖਾਈ ਦਿੰਦੀ ਹੈ ਡੰਡੀ। ਇਨ੍ਹਾਂ ਵਿੱਚ ਉੱਤਰ ਪ੍ਰਦੇਸ਼ ਵਿੱਚੋਂ ਗਾਂਧੀ ਪਰਿਵਾਰ ਨਾਲ ਜੁੜੀਆਂ ਅਮੇਠੀ ਅਤੇ ਰਾਏਬਰੇਲੀ ਸੀਟਾਂ ਵੀ ਸ਼ਾਮਲ ਹਨ ਡੰਡੀ। ਇਨ੍ਹਾਂ ਦੋਹਾਂ ਸੀਟਾਂ ਉੱਤੇ ਪਿਛਲੇ ਕਈ ਦਹਾਕਿਆਂ ਤੋਂ ਨਹਿਰੂ-ਗਾਂਧੀ ਪਰਿਵਾਰ ਦਾ ਹੀ ਕਬਜ਼ਾ ਰਿਹਾ ਹੈ ਡੰਡੀ। ਪਿਛਲੀਆਂ ਚੋਣਾਂ ਵਿੱਚ ਦਿਲਚਸਪ ਗੱਲ ਇਹ ਰਹੀ ਸੀ ਕਿ ਅਮੇਠੀ ਤੋਂ ਰਾਹੁਲ ਗਾਂਧੀ ਹਾਰ ਗਏ ਸਨ ਡੰਡੀ। ਉਨ੍ਹਾਂ ਨੂੰ ਭਾਜਪਾ ਦੀ ਸਮ੍ਰਿਤੀ ਇਰਾਨੀ ਨੇ ਹਰਾਇਆ ਸੀ ਡੰਡੀ। ਇਸ ਵਾਰ ਰਾਹੁਲ ਰਾਏਬਰੇਲੀ ਤੋਂ ਚੋਣ ਲੜ ਰਹੇ ਹਨ, ਜਿੱਥੋਂ ਸਟਾਰਟ ਉਨ੍ਹਾਂ ਦੀ ਮਾਤਾ ਸੋਨੀਆ ਗਾਂਧੀ ਵੀ ਚੋਣ ਲੜਦੀ ਰਹੀ ਹੈ ਡੰਡੀ। ਪਿਛਲੀ ਵਾਰ ਉੱਤਰ ਪ੍ਰਦੇਸ਼ ਵਿੱਚ ਭਾਜਪਾ ਨੇ ਬੇਹੱਦ ਪ੍ਰਭਾਵਸ਼ਾਲੀ ਪ੍ਰਦਰਸ਼ਨ ਕੀਤਾ ਸੀ ਡੰਡੀ। ਬਹੁਤੀਆਂ ਸੀਟਾਂ ਉਸ ਦੇ ਖਾਤੇ ਵਿੱਚ ਗਈਆਂ ਸਨ ਡੰਡੀ। ਇਸ ਵਾਰ ਸਮਾਜਵਾਦੀ ਪਾਰਟੀ ਅਤੇ ਕਾਂਗਰਸ ਦੋਵੇਂ ਇਸ ਸੂਬੇ ਵਿੱਚ ਇਕੱਠਿਆਂ ਚੋਣਾਂ ਲੜ ਰਹੀਆਂ ਹਨ ਡੰਡੀ। ਚਾਹੇ ਕਾਂਗਰਸ ਦੇ ਹਿੱਸੇ ਬਹੁਤ ਘੱਟ ਸੀਟਾਂ ਆਈਆਂ ਹਨ ਅਤੇ ਸਮਾਜਵਾਦੀ ਪਾਰਟੀ ਜ਼ਿਆਦਾ ਸੀਟਾਂ ਉੱਤੇ ਚੋਣ ਲੜ ਰਹੀ ਹੈ, ਪਰ ਪਿਛਲੇ ਲੰਮੇ ਸਮੇਂ ਤੋਂ ਆਪਣੀ ਸਿਆਸੀ ਸਥਿਤੀ ਨੂੰ ਦੇਖਦਿਆਂ ਕਾਂਗਰਸ ਨੇ ਘੱਟ ਸੀਟਾਂ ਉੱਤੇ ਲੜਨਾ ਕਬੂਲ ਕਰ ਲਿਆ ਸੀ ਡੰਡੀ। ਇਸ ਤੋਂ ਪਹਿਲਾਂ ਚੌਥੇ ਪੜਾਅ ਵਿੱਚ ਉਣੱਤਰ ਪੁਆਇੰਟ ਸੋਲਾਂ ਫੀਸਦੀ ਵੋਟਾਂ ਪਈਆਂ ਸਨ, ਜੋ ਪਹਿਲੇ ਤਿੰਨ ਪੜਾਵਾਂ ਨਾਲੋਂ ਕੁਝ ਵਧੇਰੇ ਸਨ ਡੰਡੀ। ਹੁਣ ਇਸ ਪੜਾਅ ਦੌਰਾਨ ਜਿਨ੍ਹਾਂ ਉਣੰਜਾ ਸੀਟਾਂ ਉੱਤੇ ਵੋਟਾਂ ਪਈਆਂ ਹਨ, ਉਨ੍ਹਾਂ ਵਿੱਚੋਂ ਕਾਂਗਰਸ ਨੂੰ ਸਾਲ ਵੀਹ ਸੌ ਉੱਨੀ ਵਿੱਚ ਸਿਰਫ਼ ਰਾਏਬਰੇਲੀ ਦੀ ਸੀਟ ਹੀ ਮਿਲੀ ਸੀ ਡੰਡੀ। ਵੱਖ-ਵੱਖ ਰਾਜਾਂ ਵਿੱਚ ਇਕਤਾਲੀ ਸੀਟਾਂ ਉੱਤੇ ਭਾਜਪਾ ਅਤੇ ਉਸ ਦੇ ਸਹਿਯੋਗੀਆਂ ਨੂੰ ਜਿੱਤ ਪ੍ਰਾਪਤ ਹੋਈ ਸੀ ਅਤੇ ਬਾਕੀ ਸੀਟਾਂ ਉੱਤੇ ਤ੍ਰਿਣਮੂਲ ਕਾਂਗਰਸ ਅਤੇ ਬੀਜੂ ਜਨਤਾ ਦਲ ਨੂੰ ਸਫਲਤਾ ਮਿਲੀ ਸੀ ਡੰਡੀ। ਇਸ ਵਾਰ ਦੇ ਪੰਜਵੇਂ ਸਟਾਪ।